ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮੜਾ ਫਿਰੈ ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ ਸੁਖ ਦਾਤਾ ਮਨ ਨਾ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ ਮਨਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੈ ਭ੍ਰਮਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਕ ਸੰਗ੍ਰਹਿ ਕਰਤੈ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸ਼ੀਤਲ ਹੋਇਆ ਰਸਨਾ ਹਰ ਸਾਦ ਆਇਆ। ਸ਼ਬਦੇ ਹੀ ਨਾਉ ਊਪਜੈ ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦੈ ਸਭ ਜਗ ਬਉਰਾਨਾ ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ। ਪੌੜੀ। ਸੋ ਹਰ ਪੁਰਖ ਅਗੰਮ ਹੈ ਕਹੋ ਕਿਤ ਬਿਧ ਪਾਈਐ। ਤਿਸ ਰੂਪ ਨ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ। ਨਿਰੰਕਾਰ ਨਿਰੰਜਨ ਹਰ ਅਗਮ ਕਿਆ ਕਹੈ ਗੁਣ ਗਾਈਐ। ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ। ਗੁਰ ਪੂਰੈ ਵੇਖਾਲਿਆ ਗੁਰ ਸੇਵਾ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਮਈ ਅੱਜ ਦੇ ਪਾਵਨ ਸ਼ਬਦ ਜੋ ਹੁਕਮਨਾਮਾ ਸਾਹਿਬ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਅੱਜ ਦੇ ਅੰਮ੍ਰਿਤ ਵੇਲੇ ਦੇ ਝੋਲੀ ਵਿੱਚ ਪਾਏ ਹਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਤਰਤਾਲੀ ਤੋਂ ਲੈ ਕੇ ਛੇ ਸੌ ਚੁਤਾਲੀ ਤੱਕ ਸੁਭਾਏਮਾਨ ਹਨ ਤੇ ਅੱਜ ਦੇ ਅੰਮ੍ਰਿਤਮਈ ਪਾਵਨ ਸ਼ਬਦ ਦੇ ਵਿੱਚ ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ। ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਹੈ। ਸਤਿਗੁਰੂ ਜੀ ਪਹਿਲੇ ਸ਼ਲੋਕ ਦੇ ਵਿੱਚ ਕਿਰਪਾ ਕਰ ਰਹੇ ਨੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਜਿਨ ਦਾ ਅਰਥ ਹੈ ਜਿਸ ਮਾਇਆ ਦੀ ਅਪਣੱਤ ਨੇ, ਮਮਤਾ ਮੋਹ ਦੀ ਮਰੀ, ਮਾਇਆ ਦੇ ਪ੍ਰੇਮ ਦੇ ਵਿੱਚ ਰੁੱਝੀ ਹੋਈ, ਮੋਹਣੀ ਮੋਹ ਲੈਣ ਵਾਲੀ, ਜਿਨ ਵਿਣ ਦੰਤਾਂ ਜਿਨ੍ਹਾਂ ਬਿਨਾਂ ਦੰਦਾਂ ਤੋਂ ਹੀ ਜਗ ਖਾਇਆ, ਸਾਰਾ ਜਗ ਖਾ ਲਿਆ ਹੈ। ਸਾਹਿਬ ਕਹਿੰਦੇ ਨੇ ਮਾਇਆ ਦੀ ਅਪਣੱਤ ਭਾਵ ਇਹ ਖਿਆਲ ਕਿ ਇਹ ਚੀਜ਼ ਮੇਰੀ ਹੈ, ਇਹ ਧਨ ਮੇਰਾ ਹੈ, ਇਹ ਮਨ ਨੂੰ ਮੋਹਣ ਵਾਲੀ ਹੈ। ਇਸ ਨੇ ਸੰਸਾਰ ਨੂੰ ਬਿਨਾਂ ਦੰਦਾਂ ਤੋਂ ਹੀ ਖਾ ਲਿਆ ਹੈ, ਭਾਵ ਬਿਲਕੁਲ ਅੰਦਰ ਨਿਗਲ ਲਿਆ ਹੈ। ਸਾਰਾ ਸੰਸਾਰ ਮੇਰੀ ਮੇਰੀ ਵਿੱਚ ਪਿਆ ਹੈ, ਹਰ ਵਕਤ ਮੈਂ ਦੇ ਵਿੱਚ ਜਿਉ ਰਿਹਾ ਹੈ। ਹਰ ਕੋਈ ਇਸ ਮਾਇਆ ਦੇ ਹੱਥ ਦੀ ਡਫਲੀ ਬਣਿਆ ਹੈ ਤੇ ਮਾਇਆ ਹਰ ਇੱਕ ਮਨੁੱਖ ਨੂੰ ਆਪਣੇ ਇਸ਼ਾਰਿਆਂ ਤੇ ਨਚਾ ਰਹੀ ਹੈ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖ ਭਾਵ ਉਹ ਮਨੁੱਖ ਜੋ ਜਿਨ੍ਹਾਂ ਦਾ ਮੂੰਹ ਆਪਣੇ ਮਨ ਵੱਲ ਹੈ, ਜੋ ਆਪਣੀਆਂ ਮਨ ਆਈਆਂ ਮਨ ਮਰਜ਼ੀਆਂ ਕਰਦੇ ਹਨ, ਉਹ ਇਸ ਮਮਤਾ ਦੇ ਵਿੱਚ ਗਰਸੇ ਰਹਿੰਦੇ ਹਨ, ਉਹ ਮਾਇਆ ਦੀ ਮੇਰੀ ਮੇਰੀ ਵਿੱਚ ਪਏ ਰਹਿੰਦੇ ਹਨ। ਤੇ ਜਿਨ੍ਹਾਂ ਗੁਰਮੁਖਾਂ ਨੇ ਵਾਹਿਗੁਰੂ ਜੀ ਦੇ ਸੱਚੇ ਹੁਕਮ ਦੇ ਵਿੱਚ ਚਿੱਤ ਜੋੜ ਲਿਆ ਹੈ, ਸੱਚੇ ਨਾਮ ਦੇ ਵਿੱਚ ਚਿੱਤ ਲਾ ਲਿਆ ਹੈ, ਉਹ ਬਚ ਗਏ ਹਨ, ਕਿਉਂਕਿ ਉਹਨਾਂ ਨੂੰ ਸਮਝ ਪੈ ਗਈ ਹੈ ਮੇਰੀ ਮੇਰੀ ਪਰਮਾਤਮਾ ਦੇ ਘਰ ਦੇ ਵਿੱਚ ਨਹੀਂ ਚੱਲਣੀ, ਉੱਥੇ ਤੇ ਤੇਰਾ ਤੇਰਾ ਕਿਹਾ ਹੀ ਪ੍ਰਵਾਨਗੀ ਹੋਵੇਗੀ, ਕਿਉਂਕਿ ਹੈ ਹੀ ਜਿਹੜਾ ਸਾਡਾ ਕੁਝ ਨਹੀਂ, ਸਭ ਕੁਝ ਹੀ ਪਰਮਾਤਮਾ ਦਾ ਹੈ। ਫਿਰ ਮੇਰੀ ਮੇਰੀ ਕਾਹਦੀ, ਫਿਰ ਮੈਂ ਮੈਂ ਕਾਹਦੀ। ਫਿਰ ਗੁਰਮੁਖ ਕੀ ਕਰਦੇ ਹਨ? ਸਦਾ ਗੁਰੂ ਦੀ ਮੱਤ ਤੇ ਤੁਰਦੇ ਹਨ, ਗੁਰਬਾਣੀ ਦੀ ਵਿਚਾਰ ਕਰਕੇ ਆਪਣੇ ਜੀਵਨ ਦੇ ਵਿੱਚੋਂ ਹੰਕਾਰ, ਹਉਮੈ ਤੇ ਮੈਂ ਮੇਰੀ ਨੂੰ ਮਿਟਾ ਦਿੰਦੇ ਹਨ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਸਤਿਗੁਰੂ ਜੀ ਦੇ ਸਨਮੁਖ ਹੋ ਕੇ ਜਦੋਂ ਗੁਰੂ ਸ਼ਬਦ ਦੀ ਵਿਚਾਰ ਪੱਲੇ ਪੈਣ ਲੱਗਦੀ ਹੈ, ਗੁਰੂ ਦੇ ਸ਼ਬਦ ਦੀ ਸੋਝੀ ਆਉਣ ਲੱਗਦੀ ਹੈ, ਤੇ ਇਹ ਨਜ਼ਰ ਆਉਣ ਲੱਗ ਪੈਂਦਾ ਹੈ ਕਿ ਇਹ ਸੰਸਾਰ ਵਾਹਿਗੁਰੂ ਦੇ ਨਾਮ ਤੋਂ ਬਿਨਾਂ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਇਹ ਕਮਲਾ ਹੋਇਆ ਫਿਰਦਾ ਹੈ, ਜੋ ਹਰ ਵਕਤ ਮੇਰੀ ਮੇਰੀ ਵਿੱਚ ਲੱਗਾ ਹੈ। ਦੌੜ ਹੈ ਕਮਲਿਆਂ ਦੀ, ਹਰ ਕੋਈ ਇਸ ਦੌੜ ਦੇ ਵਿੱਚ ਅੱਗੇ ਲੰਘਣਾ ਚਾਹੁੰਦਾ ਹੈ, ਹਰ ਕੋਈ ਆਪਣੇ ਸਵਾਰਥ ਤੇ ਖਲੋਤਾ ਹੈ, ਹਰ ਕੋਈ ਮਾਇਆ ਦੇ ਨਸ਼ੇ ਦੀ ਬੋਲੀ ਬੋਲ ਰਿਹਾ ਹੈ। ਇਹ ਸਮਝ ਪੈ ਗਈ ਹੈ ਗੁਰਮੁਖ ਨੂੰ, ਫਿਰ ਉਹਨੂੰ ਇਸ ਸੰਸਾਰ ਦੇ ਵਿੱਚ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਇਹ ਲੋਕ ਮਾਇਆ ਦੇ ਵਿੱਚ ਹੀ ਕਮਲੇ ਹੋਏ ਫਿਰਦੇ ਹਨ, ਹਰ ਵਕਤ ਮਾਇਆ ਦੀ ਭਾਸ਼ਾ ਹੀ, ਮਾਇਆ ਦੀ ਬੋਲੀ ਹੀ ਇਹ ਬੋਲਦੇ ਹਨ। ਸਤਿਗੁਰੂ ਜੀ ਅਗਲੀਆਂ ਪੰਕਤੀਆਂ 'ਚ ਕਿਰਪਾ ਕਰਦੇ ਹਨ, ਬੜੇ ਪਿਆਰੇ ਬਚਨ ਨੇ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਮਾਇਆ ਦੇ ਧੰਦੇ ਕਰਦਿਆਂ ਮਨੁੱਖਾ ਜੀਵਨ ਨਿਫਲ ਗਵਾ ਲਿਆ ਹੈ। ਸਾਰਾ ਦਿਨ ਮਾਇਆ ਮਾਇਆ ਕਰਦਾ ਹੈ, ਸਾਰਾ ਦਿਨ ਮਾਇਆ ਦੀ ਬੋਲੀ ਬੋਲਦਾ ਹੈ, ਰਸਾਂ ਪਦਾਰਥਾਂ ਦੇ ਵਿੱਚ ਜੀਵਨ ਜਿਉ ਰਿਹਾ ਹੈ, ਤੇ ਸਤਿਗੁਰੂ ਕਹਿੰਦੇ ਹੀਰੇ ਵਰਗੇ ਜਨਮ ਨੂੰ ਕੌਡੀਆਂ ਦੇ ਭਾਅ ਗਵਾ ਲਿਆ ਹੈ। ਸੁੱਖ ਦੇਣ ਵਾਲਾ ਦਾਤਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਇਹਦੇ ਮਨ ਦੇ ਵਿੱਚ ਕਿਤੇ ਵੀ ਦੂਰ ਦੂਰ ਨਜ਼ਰ ਨਹੀਂ ਆਉਂਦਾ, ਕਿਉਂਕਿ ਇਹ ਸੰਸਾਰੀ ਦਾਤਿਆਂ ਦੇ ਪਿੱਛੇ ਤੁਰਦਾ ਫਿਰਦਾ ਹੈ, ਪਰਮਾਤਮਾ ਰੂਪੀ ਦਾਤੇ ਨੂੰ ਵਿਸਾਰ ਕੇ ਬੈਠਾ ਹੈ। ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਸਭ ਕਹਿੰਦੇ ਹੇ ਨਾਨਕ, ਪਰਮਾਤਮਾ ਦੇ ਹੁਕਮ ਦੇ ਵਿੱਚ ਉਹੀ ਤੁਰਦੇ ਹਨ ਜੋ ਧੁਰ ਆਪਣੇ ਅਸਲੇ ਨਾਲ ਜੁੜਨ ਦਾ ਯਤਨ ਕਰਦੇ ਹਨ। ਭਾਵ ਧੁਰ ਕੀ ਹੈ? ਸੱਚ। ਜੋ ਆਪਣੇ ਸੱਚ ਰੂਪੀ ਪਰਿਪੂਰਨ ਪਰਮਾਤਮਾ ਦੇ ਨਾਲ ਜੁੜਨ ਦਾ ਯਤਨ ਕਰਦੇ ਹਨ, ਉਹਨਾਂ ਨੂੰ ਹੀ ਇਹ ਗਿਆਨ, ਇਹ ਸੋਝੀ, ਇਹ ਸਮਝ ਮਿਲਦੀ ਹੈ। ਉਹਨਾਂ ਨੂੰ ਫਿਰ ਆਪਣੇ ਪਰਿਪੂਰਨ ਪਰਮਾਤਮਾ ਦੀ ਸੋਝੀ ਆ ਜਾਂਦੀ ਹੈ ਤੇ ਉਹਨਾਂ ਦਾ ਜੀਵਨ ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਉਹਨਾਂ ਦੇ ਕਰਮ ਵਾਹਿਗੁਰੂ ਦੇ ਹੁਕਮ ਦੇ ਮੁਤਾਬਕ ਹੋ ਜਾਂਦੇ ਹਨ। ਫਿਰ ਉਹ ਮਾਇਆ ਦੇ ਪਸਾਰੇ ਦੇ ਵਿੱਚ ਨਹੀਂ ਪੈਂਦੇ, ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਜੋ ਵਾਹਿਗੁਰੂ ਜੀ ਗੁਜਰਾਨ ਜੋਗਾ ਦੇ ਰਿਹਾ ਹੈ ਉਸ ਨੂੰ ਸੰਤੋਖ ਦੇ ਵਿੱਚ ਰੱਖਦਿਆਂ ਹੋਇਆਂ, ਸੱਤ ਤੇ ਇਮਾਨਦਾਰੀ ਦੀ ਕਮਾਈ ਕਰਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲ ਕਰਦੇ ਹੋਏ ਪ੍ਰਭੂ ਦੇ ਘਰ ਦੇ ਵਿੱਚ ਸੁਰਖਰੂ ਹੁੰਦੇ ਹਨ। ਜਿਨ ਕੋ ਧੁਰ ਲਿਖ ਪਾਇਆ, ਇਹ ਖਿਆਲ ਉਹਨਾਂ ਦੀ ਝੋਲੀ ਵਿੱਚ ਪੈਂਦਾ ਹੈ ਜੋ ਉਸ ਧੁਰ ਕਰਤੇ ਪਰਿਪੂਰਨ ਪਰਮਾਤਮਾ ਦੇ ਹੁਕਮ ਦੇ ਵਿੱਚ ਜੋ ਲਿਖਿਆ ਹੈ ਉਸ ਨੂੰ ਸਤ ਕਰਕੇ ਕਬੂਲ ਕਰ ਲੈਂਦੇ ਹਨ। ਮਹੱਲਾ ਤੀਜਾ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨ ਪਾਇਆ। ਸਤਿਗੁਰੂ ਜੀ ਕਹਿੰਦੇ ਨੇ ਹਰੇਕ ਮਨੁੱਖ ਦੇ ਅੰਦਰ ਹੀ ਪਰਮਾਤਮਾ ਨੇ ਨਾਮ ਰੂਪੀ ਅੰਮ੍ਰਿਤ ਪਾਇਆ ਹੈ।
ਪਰ ਕਿਸੇ ਵਿਰਲੇ ਨੂੰ ਹੀ ਇਹ ਨਜ਼ਰ ਆਉਂਦਾ ਹੈ, ਕਿਸੇ ਵਿਰਲੇ ਨੂੰ ਹੀ ਇਹ ਸਮਝ ਪੈਂਦੀ ਹੈ। ਮਨ ਦੀ ਮੱਤ ਪਿੱਛੇ ਲੱਗਣ ਵਾਲੇ ਮਨੁੱਖ ਇਸ ਅੰਮ੍ਰਿਤ ਰੂਪੀ ਨਾਮ ਦੀ ਸਵਾਦ ਨਹੀਂ ਲੈ ਪਾਉਂਦੇ, ਉਹ ਸਦਾ ਹੀ ਭਟਕਦੇ ਰਹਿੰਦੇ ਹਨ। ਕਿਵੇਂ? ਜਿਉ ਕਸਤੂਰੀ ਮਿਰਗ ਨਾ ਜਾਣੈ ਭਰਮ ਦਾ ਭਰਮ ਭੁਲਾਇਆ। ਜਿਵੇਂ ਹਿਰਨ ਆਪਣੀ ਨਾਭੀ ਦੇ ਵਿੱਚ ਕਸਤੂਰੀ ਨੂੰ ਨਹੀਂ ਸਮਝ ਪਾਉਂਦਾ ਤੇ ਭਰਮ ਦੇ ਵਿੱਚ ਭੁੱਲਿਆ ਹੋਇਆ ਭਟਕਦਾ ਰਹਿੰਦਾ ਹੈ, ਤਿਵੇਂ ਮਨਮੁਖ ਪਰਮਾਤਮਾ ਦੇ ਹੁਕਮ ਰੂਪੀ ਅੰਮ੍ਰਿਤ, ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕੇ ਵਿਉ ਨੂੰ ਇਕੱਠਾ ਕਰਦਾ ਹੈ। ਸਾਗਰ ਨੂੰ ਛੱਡ ਕੇ ਲਹਿਰਾਂ ਦੇ ਪਿੱਛੇ ਤੁਰਿਆ ਹੈ, ਸੂਰਜ ਨੂੰ ਛੱਡ ਕੇ ਕਿਰਨਾਂ ਦੇ ਪਿੱਛੇ ਤੁਰਿਆ। ਸਾਰਾ ਦਿਨ ਮਜ਼ਦੂਰੀ ਕਰਦਾ ਹੈ ਸਿਰਫ ਮਾਇਆ ਦੇ ਵਾਸਤੇ, ਪਰਮਾਤਮਾ ਚੇਤੇ ਨਹੀਂ, ਨਿਰੰਕਾਰ ਭੁਲਾ ਕੇ ਬੈਠਾ ਹੈ, ਸੰਸਾਰੀ ਲੋਕਾਂ ਦੀ ਚਾਪਲੂਸੀ ਵਿੱਚ ਬੈਠਾ ਹੈ। ਹਾਲਾਤ ਐਵੇਂ ਨੇ ਜਿਵੇਂ ਕਸਤੂਰੀ ਲੱਭਦਾ ਹੋਇਆ ਹਿਰਨ ਭਟਕ ਰਿਹਾ ਹੈ, ਐਵੇਂ ਇਹ ਮਨੁੱਖ ਵੀ ਬਾਹਰ ਹੀ ਪਰਮਾਤਮਾ ਨੂੰ ਲੱਭ ਰਿਹਾ ਹੈ, ਬਾਹਰ ਦੇ ਸੁੱਖ ਲੱਭ ਰਿਹਾ ਹੈ, ਬਾਹਰ ਤੋਂ ਸ਼ਾਂਤੀ ਲੱਭ ਰਿਹਾ ਹੈ। ਬਾਹਰ ਦੇ ਪਦਾਰਥ ਨਾ ਕਦੀ ਅੱਜ ਤੱਕ ਕਿਸੇ ਨੂੰ ਸੁੱਖ ਦੇ ਸਕੇ ਨੇ ਤੇ ਨਾ ਦੇ ਸਕਣਗੇ, ਕਿਉਂਕਿ ਇਹ ਕੇਵਲ ਦੁੱਖਾਂ ਦੇ ਰੂਪ ਨੇ। ਸੁੱਖਦਾਤਾ ਕੇਵਲ ਪ੍ਰਭੂ ਹੈ, ਸੁੱਖਦਾਤਾ ਕੇਵਲ ਪ੍ਰਮਾਤਮਾ ਦਾ ਹੁਕਮ ਹੈ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤੈ ਆਪ ਖੁਆਇਆ। ਪਰ ਇਹ ਮਨੁੱਖ ਕੀ ਕਰ ਰਿਹਾ ਹੈ? ਕਰਤਾਰ ਪ੍ਰਭੂ ਨੂੰ ਭੁਲਾ ਕੇ, ਖੁਆਇਆ ਦਾ ਅਰਥ ਹੈ ਆਪ ਹੀ ਕਰਤਾਰ ਪੁਰਖ ਨੂੰ ਭੁਲਾ ਕੇ ਸਾਰਾ ਦਿਨ ਅੰਮ੍ਰਿਤ ਨੂੰ ਤਿਆਗ ਕੇ ਜ਼ਹਿਰ ਇਕੱਠਾ ਕਰ ਰਿਹਾ ਹੈ ਤੇ ਉਸ ਜ਼ਹਿਰ ਦੇ ਵਿੱਚ ਮਸਤ ਹੋਇਆ ਫਿਰਦਾ ਹੈ। ਅੰਮ੍ਰਿਤ ਕੌੜਾ ਲੱਗਦਾ ਹੈ, ਜ਼ਹਿਰ ਮਿੱਠੀ ਲੱਗਦੀ ਹੈ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਉਹੀ ਗੁਰਮੁਖ ਨੇ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਵਿੱਚ ਪ੍ਰਮਾਤਮਾ ਨੂੰ ਖੋਜਣ ਦੀ ਪਹਿਲ ਕੀਤੀ ਹੈ, ਉਹਨਾਂ ਨੂੰ ਇਹ ਸੋਝੀ ਸਮਝ ਪੈ ਗਈ ਹੈ ਕਿ ਇਹ ਪਦਾਰਥ ਸੁੱਖ ਨਹੀਂ ਦੇਣ ਵਾਲੇ, ਇਹ ਸ਼ਾਂਤੀ ਨਹੀਂ ਦੇਣ ਵਾਲੇ, ਇਹ ਤੇ ਕਲਹਿ ਤੇ ਮਨੁੱਖ ਦੇ ਜੀਵਨ ਨੂੰ ਬਰਬਾਦ ਕਰਨ ਵਾਲੇ ਹਨ। ਜਿਨ੍ਹਾਂ ਨੂੰ ਇਹ ਸੋਝੀ ਸਮਝ ਪੈ ਗਈ, ਫਿਰ ਉਹ ਪਰਮਾਤਮਾ ਦੀ ਤਲਾਸ਼ ਵਿੱਚ ਲੱਗ ਗਏ ਤੇ ਇੱਕ ਦਿਨ ਸ਼ਬਦ ਨਾਲ ਜੁੜਦਿਆਂ ਜੁੜਦਿਆਂ ਗੁਰਬਾਣੀ ਦੀ ਪਵਿੱਤਰਤਾ ਦੇ ਨਾਲ ਹਿਰਦੇ ਦੇ ਵਿੱਚੋਂ ਹੀ ਸਾਰੀ ਕਾਇਨਾਤ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਪ੍ਰਮਾਤਮਾ ਬ੍ਰਹਮ ਵਾਹਿਗੁਰੂ ਨਜ਼ਰ ਆਉਣ ਲੱਗ ਪਿਆ। ਤਨ ਮਨ ਸ਼ੀਤਲ ਹੋਇਆ, ਰਸਨਾ ਹਰ ਸਾਦ ਆਇਆ। ਉਹਨਾਂ ਦੇ ਮਨ ਤੇ ਸਰੀਰ ਹਮੇਸ਼ਾ ਅੰਮ੍ਰਿਤ ਰੂਪੀ ਪਵਿੱਤਰ ਬਖਸ਼ਿਸ਼ ਦੇ ਨਾਲ ਠੰਡੇ ਠਾਰ ਹੋ ਜਾਂਦੇ ਹਨ ਤੇ ਉਹ ਸਦਾ ਜੀਭ ਦੇ ਨਾਲ ਪਰਮਾਤਮਾ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਨ, ਉਹਦਾ ਧੰਨਵਾਦ ਕਰਦੇ ਹਨ। ਹਰ ਵਕਤ ਉਹਦੇ ਚਿੱਤ ਵਿੱਚ, ਉਹਦੇ ਨਾਮ ਦੇ ਵਿੱਚ ਜੁੜੇ ਰਹਿੰਦੇ ਹਨ ਤੇ ਆਪਣੇ ਚਿੱਤ ਦੇ ਵਿੱਚ ਸਦਾ ਉਹਦੇ ਅੰਮ੍ਰਿਤਮਈ ਨਾਮ ਨੂੰ ਵਸਦੇ ਸਿਮਰਦੇ ਰਹਿੰਦੇ ਹਨ ਤੇ ਉਹਨਾਂ ਨੂੰ ਫਿਰ ਪ੍ਰਮਾਤਮਾ ਦੇ ਹੁਕਮ ਦਾ ਸਵਾਦ, ਪ੍ਰਮਾਤਮਾ ਦੀਆਂ ਬਰਕਤਾਂ ਦੀ, ਰਹਿਮਤਾਂ ਦਾ ਸਵਾਦ ਆਉਣ ਲੱਗ ਪੈਂਦਾ ਹੈ।
ਸ਼ਬਦੇ ਹੀ ਨਾਉ ਊਪਜੈ ਸ਼ਬਦੇ ਮੇਲ ਮਿਲਾਇਆ। ਸਤਿਗੁਰੂ ਜੀ ਦੇ ਸ਼ਬਦ ਦੇ ਨਾਲ ਹੀ ਨਾਮ ਦੇ ਅੰਗੂਰ ਹਿਰਦੇ ਵਿੱਚ ਉਗਦਾ ਹੈ ਤੇ ਸ਼ਬਦ ਦੇ ਰਾਹੀਂ ਹੀ ਪਰਿਪੂਰਨ ਪ੍ਰਮਾਤਮਾ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ। ਬਿਨ ਸ਼ਬਦੈ ਸਭ ਜਗ ਬਉਰਾਨਾ ਬਿਰਥਾ ਜਨਮ ਗਵਾਇਆ। ਵਾਹਿਗੁਰੂ ਜੀ ਦੇ ਸ਼ਬਦ ਦੀ ਸੋਝੀ ਤੋਂ ਬਿਨਾਂ ਸਾਰਾ ਸੰਸਾਰ ਪਾਗਲ ਹੋਇਆ ਪਿਆ ਹੈ ਤੇ ਮਨੁੱਖਾ ਜੀਵਨ ਵਿਅਰਥ ਗਵਾ ਰਿਹਾ ਹੈ। ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ। ਹੇ ਨਾਨਕ ਆਖ, ਵਾਹਿਗੁਰੂ ਦਾ ਇੱਕੋ ਇੱਕ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤਮਈ ਨਿਰਮਲ ਪਵਿੱਤਰ ਜਲ ਹੈ, ਜੋ ਸਤਿਗੁਰ ਦੇ ਸਨਮੁਖ ਮਨੁੱਖ ਨੂੰ ਮਿਲਦਾ ਹੈ, ਜੋ ਸਤਿਗੁਰ ਦੇ ਸਨਮੁਖ ਰਿਆਂ ਗੁਰੂ ਦੀ ਗਿਆਨ ਤੇ ਵਿਚਾਰ ਕੀਤਿਆਂ ਹੀ ਇਹ ਅੰਮ੍ਰਿਤ ਰੂਪੀ ਬਰਕਤ ਮਿਲਦੀ ਹੈ। ਪੌੜੀ। ਸੋ ਹਰ ਪੁਰਖ ਅਗੰਮ ਹੈ ਕਹੋ ਕਿਤ ਬਿਧ ਪਾਈਐ। ਹੇ ਭਾਈ ਦੱਸ, ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੋ ਅਗੰਮ ਹੈ ਉਹ ਕਿਸ ਤਰ੍ਹਾਂ ਮਿਲ ਸਕਦਾ ਹੈ? ਤਿਸ ਰੂਪ ਨਾ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ। ਉਸ ਦਾ ਨਾ ਕੋਈ ਰੂਪ ਹੈ, ਨਾ ਕੋਈ ਰੇਖਾ ਹੈ, ਦਿਸਦਾ ਵੀ ਨਹੀਂ, ਉਸ ਨੂੰ ਕਿਵੇਂ ਸਿਮਰੀਏ? ਨਿਰੰਕਾਰ ਨਿਰੰਜਨ ਹਰ ਅਗਮ ਕਿਆ ਕਹਿ ਗੁਣ ਗਾਈਐ। ਜੋ ਸ਼ਕਲ ਤੋਂ ਬਿਨਾਂ ਹੈ, ਮਾਇਆ ਤੋਂ ਰਹਿਤ ਹੈ, ਪਹੁੰਚ ਤੋਂ ਪਰੇ ਹੈ, ਸੋ ਕੀ ਆਖ ਕੇ ਉਸ ਦੀ ਸਿਫਤ ਸਲਾਹ ਕਰੀਏ, ਕਿਵੇਂ ਉਹਦੇ ਨਾਮ ਨੂੰ ਜਪੀਏ? ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ। ਜੋ ਮਨੁੱਖ ਆਪ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਜੋੜਦਾ ਹੈ, ਹਰ ਵਕਤ ਉਹਦੇ ਹੁਕਮ ਦੇ ਵਿੱਚ ਰਹਿਣਾ ਪਸੰਦ ਕਰਦਾ ਹੈ, ਫਿਰ ਪਰਮਾਤਮਾ ਆਪ ਹੀ ਉਹਨੂੰ ਆਪਣੀਆਂ ਸਾਰੀਆਂ ਸਵਾਲਾਂ ਦੇ ਜਵਾਬ ਦੇ ਦਿੰਦਾ ਹੈ। ਇਹ ਬੁਝਾਰਤ ਉਹਨੂੰ ਬੁੱਝ ਜਾਂਦੀ ਹੈ ਤੇ ਉਹ ਪ੍ਰਭੂ ਦੇ ਦੱਸੇ ਰਾਹ ਤੇ ਤੁਰ ਪੈਂਦਾ ਹੈ। ਗੁਰ ਪੂਰੈ ਵੇਖਾਲਿਆ ਗੁਰ ਸੇਵਾ ਪਾਈਏ। ਪੂਰੇ ਗੁਰੂ ਦੇ ਸ਼ਬਦ ਦੇ ਨਾਲ ਹੀ ਜੁੜਿਆਂ ਉਸ ਦੇ ਦੀਦਾਰ ਮਿਲ ਸਕਦੇ ਹਨ ਤੇ ਗੁਰੂ ਦੀ ਦੱਸੀ ਰਹਿਤ ਕਮਾਇਆ, ਗੁਰੂ ਦੀ ਦੱਸੀ ਕਾਰ ਕਮਾਇਆ ਹੀ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਸੋ ਅੱਜ ਦੇ ਇਹ ਅੰਮ੍ਰਿਤਮਈ ਪਾਵਨ hukam nama shaib ਜੋ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਬਖਸ਼ਿਆ ਹੈ, ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ ਜਿਹਦੀ ਵਿਚਾਰ ਕੀਤੀ ਗਈ ਹੈ। ਬੜੀ ਸਰਲ ਜਿਹੀ ਵਿਚਾਰ ਆਪ ਤੱਕ ਰੱਖੀ ਹੈ ਤਾਂ ਕਿ ਗੁਰਬਾਣੀ ਦੀ ਮੁੱਖ ਜਿਹੜੀ ਪਰਿਭਾਸ਼ਾ ਹੈ ਉਹਦੇ ਨਾਲ ਅਸੀਂ ਜੁੜ ਸਕੀਏ ਤੇ ਗੁਰਬਾਣੀ ਨੂੰ ਜੀਵਨ ਦੇ ਵਿੱਚ ਵਸਾ ਸਕੀਏ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।